ਸ਼ਾਹਕੋਟ ਤੇ ਬਹਿਣ ਲੱਗੇ,
ਬਹਿਣ ਲੱਗੇ, ਬਹਿਣ ਲੱਗੇ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ। ਜੈ।
ਫਿਲਮ ਦੇ ਵਿੱਚ ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ ਦੀ ਨਾਅਰੇਬਾਜ਼ੀ ਦਿਖਾਈ ਜਾਂਦੀ ਹੈ। ਮੇਰਾ ਤਾਂ ਇੱਕੋ ਹੀ ਕਹਿਣਾ ਹੈ, ਅਗਰ ਪ੍ਰੇਮ ਹੈਗਾ, ਅਗਰ ਫਿਲਮ ਦੇ ਪ੍ਰੋਡਿਊਸਰ ਨੂੰ, ਐਕਟਰ ਨੂੰ, ਡਾਇਰੈਕਟਰ ਨੂੰ ਪਾਕਿਸਤਾਨ ਇੰਨਾ ਹੀ ਪ੍ਰੇਮ ਹੈ, ਉਹਨੂੰ ਪਾਕਿਸਤਾਨ ਜਾ ਕੇ ਸ਼ਿਫਟ ਹੋ ਜਾਣਾ ਚਾਹੀਦਾ, ਆਪਣਾ ਕਾਰੋਬਾਰ, ਆਪਣੀ ਰਿਹਾਇਸ਼, ਆਪਣੀ ਕੋਠੀ ਪਾਕਿਸਤਾਨ ਲੈ ਕੇ ਚਲੇ ਜਾਣੀ ਚਾਹੀਦੀ। ਸੱਚੀਆਂ ਕਹਾਣੀਆਂ ਤਾਂ ਹੋਰ ਬਥੇਰੀਆਂ ਨੇ, ਉੱਥੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਵੀ ਪਤਾ ਉਹ ਪਾਕਿਸਤਾਨ ਚੱਲਣ ਨਹੀਂ ਦੇਣੀ ਹੈ, ਇਸ ਕਰਕੇ ਇਹ ਫਿਲਮ ਤਾਂ ਬਣਾਈ ਜਾ ਰਹੀ ਹੈ ਪਾਕਿਸਤਾਨ ਦੇ ਐਕਟਰ ਲੈ ਕੇ, ਵੀ ਫਿਲਮ ਪੈਸਾ ਜਿੱਥੇ ਭਾਰਤ 'ਚ ਵੀ ਕਮਾਵੇ, ਉਹ ਪਾਕਿਸਤਾਨ 'ਚ ਵੀ ਕਮਾਵੇ। ਇਹ ਕਿਉਂ ਨਹੀਂ ਫਿਲਮ ਬਣਾਈ ਜਾਂਦੀ ਵੀ ਜਿਹੜਾ ਭਾਰਤ ਦੀ ਸੰਸਦ 'ਤੇ ਹਮਲਾ ਹੋਇਆ ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ? ਲੋਕ ਨਾ ਬੜਾ ਕੁਝ ਕਹਿੰਦੇ ਨੇ, ਲੋਕ ਤਾਂ ਐਮਰਜੈਂਸੀ ਬਾਰੇ ਵੀ ਕਹਿੰਦੇ, ਐਮਰਜੈਂਸੀ ਦਾ ਵੀ, ਐਮਰਜੈਂਸੀ ਨੂੰ ਫਿਲਮ ਨੂੰ ਕੋਈ ਨਹੀਂ ਪੁੱਛਦਾ ਸੀਗਾ। ਮੈਂ ਤੁਹਾਡੇ ਤੇ ਟੌਪਿਕ ਕਰ ਦੇਣਾ, ਜਿਹੜੇ ਲੋਕ ਮੇਰੇ ਤੇ ਟਾਂਚਾ ਮਾਰਦੇ ਨੇ ਕੱਟਰ, ਅਸੀਂ ਤਾਂ ਕਹਿ ਰਹੇ ਹਾਂ ਨਾ ਭਾਰਤ ਮੁਰਦਾਬਾਦ, ਜਿੱਥੇ ਨਾਅਰੇਬਾਜ਼ੀ ਹੋਵੇ ਸੀਨ ਕੱਟੇ ਜਾਣੇ ਚਾਹੀਦੇ ਨੇ।
ਨਹੀਂ ਕਟਵਾਓਗੇ ਫਿਰ ਉਹ ਸੀਨ ਜਿਹੜੇ ਤੁਹਾਨੂੰ ਲੱਗਦਾ ਵੀ ਜੇ ਨਹੀਂ ਕੱਟਦੀ, ਮੰਨ ਲਓ ਸੈਂਸਰ ਬੋਰਡ ਨਹੀਂ ਕੱਟਦੀ, ਤਾਂ ਕੋਈ ਕਾਰਵਾਈ ਫਿਰ ਕੀਤੀ ਜਾਏਗੀ ਜਾਂ ਫਿਲਮ ਲੱਗ ਜਾਂਦੀ ਆ?
ਬਿਲਕੁਲ ਥੀਏਟਰ ਦੇ ਅੰਦਰ ਵੜਕੇ ਫਿਲਮ ਵਿਰੋਧ ਕਰਕੇ ਬੰਦ ਕਰਾਈ ਜਾਏ। ਸੀਨਾਂ ਤੇ ਗੁੱਸਾ ਹੈ, ਫਿਲਮ ਇਹਨਾਂ ਨੇ ਪੈਸਾ ਕਮਾਉਣਾ, ਐਕਟਰਾਂ ਨੇ, ਪ੍ਰੋਡਿਊਸਰਾਂ ਨੇ, ਡਾਇਰੈਕਟਰਾਂ ਨੇ ਪੈਸਾ ਕਮਾਉਣਾ, ਬਣਾਉਣ, ਕੋਈ ਇਤਰਾਜ਼ ਨਹੀਂ ਹੈ, ਪਰ ਭਾਰਤ ਮੁਰਦਾਬਾਦ ਕਿਉਂ? ਭਾਰਤ ਦੀ ਧਰਤੀ ਦੇ ਉੱਤੇ ਹੀ ਫਿਲਮ ਕਿਉਂ?
ਇਹ ਕਿਆ ਟ੍ਰੇਲਰ ਦੇ ਵਿੱਚ ਇਹ ਕਿਹਾ ਹੋਇਆ ਰਜੀਵ ਜੀ?
ਬਿਲਕੁਲ ਮੈਂ ਤੁਹਾਨੂੰ ਕਹਿ ਰਿਹਾ ਨਾ ਸਾਫ਼, ਭਾਰਤ ਮੁਰਦਾਬਾਦ ਨਾਅਰੇਬਾਜ਼ੀ ਕੀਤੀ ਗਈ ਹੈ।
ਜੀ।
ਮੈਂ ਨਾ ਗਦਰ, ਜੋ ਸਨੀ ਦਿਓਲ ਨੇ ਗਦਰ ਵੀ ਬਣਾਈ, ਮੈਂ ਬੜੀ ਦੇਖਣ ਗਿਆ, ਭਾਵੁਕ ਹੋ ਕੇ ਦੇਖਣ ਗਿਆ ਵੀ ਸਨੀ ਦਿਓਲ ਨੂੰ ਬੜਾ ਦੇਸ਼ ਨਾਲ ਪ੍ਰੇਮ ਹੈ, ਭਾਰਤ ਦੇ ਲੋਕਾਂ ਨਾਲ ਬੜਾ ਪ੍ਰੇਮ ਹੈ। ਪਰ ਜਦੋਂ ਗੁਰਦਾਸਪੁਰ ਦਾ ਸਾਂਸਦ ਬਣਿਆ ਨਾ, ਲੋਕਾਂ ਨੇ ਲੱਖਾਂ ਵੋਟ ਪਾ ਕੇ ਉਹਨੂੰ ਸਾਂਸਦ ਬਣਾਇਆ, ਜਿਤਾਇਆ, ਤਾਂ ਉਦੋਂ ਸਮਝ ਆਈ ਵੀ ਇਹਨਾਂ ਨਾਲ ਐਕਟਰਾਂ ਨੂੰ ਸਿਰਫ ਪੈਸੇ ਤੋਂ ਮਤਲਬ ਹੈ। ਲੋਕਾਂ ਨੇ, ਗੁਰਦਾਸਪੁਰ ਦੇ ਲੋਕਾਂ ਨੇ ਉਹਦੇ ਲਈ ਜੀਣ ਜਾਨ ਲਈ ਆਪਣਾ ਕਾਰੋਬਾਰ ਬੰਦ ਰੱਖਿਆ, ਉਹਨਾਂ ਲੋਕਾਂ ਦੇ ਫੋਨ ਨਹੀਂ ਚੱਕਦਾ। ਉੱਥੇ ਫਿਲਮਾਂ ਦਾ ਨਲਕੇ ਬੜੇ ਕੱਢਦੇ, ਪਰ ਗੁਰਦਾਸਪੁਰ 'ਚ ਇੱਕ ਨਲਕਾ ਨਹੀਂ ਲਵਾਇਆ ਉਹਨੇ ਬੰਦੇ ਨੇ।
ਨਹੀਂ ਇਕੱਲਾ ਹਿੰਦੂਆਂ ਨਾਲ ਕਿ ਜਾਂ ਸਾਰੇ ਭਾਈਚਾਰੇ ਨਾਲ?
ਤੁਹਾਡਾ ਵੀ ਪ੍ਰੇਮ ਹੋਊਗਾ ਸਿੱਖ ਪਰਿਵਾਰਾਂ ਨਾਲ,
ਮੇਰਾ ਸਾਰਿਆਂ ਨਾਲ ਹੀ ਹੈ ਜੀ, ਚੌਵਾਂ ਨਾਲ ਹੀ, ਚੌਵਾਂ ਨਾਲ ਹੀ।
ਚੋਣ ਨਹੀਂ ਹੋਊਗਾ ਨਾ। ਉੱਥੇ ਮਾਰੇ ਲੱਭੇ ਤਾਂ ਉੱਥੇ ਗੈਪ ਕਿਹੜੇ ਹੋਏ ਨੇ?
ਨਹੀਂ, ਉੱਥੇ ਸਿੱਖ ਪਰਿਵਾਰਾਂ ਦੇ ਵੀ ਕਤਲੇਆਮ ਹੋਏ, ਉਹਨਾਂ ਨਾਲ ਵੀ ਹੈਗਾ ਪ੍ਰੇਮ।
ਉੱਥੇ ਵੀ ਮੈਂ ਹੀ ਕਹਿ ਰਿਹਾ ਗੈਪ ਕਿਹੜੇ ਹੋਏ ਨੇ? ਹਿੰਦੂਆਂ ਦੇ ਪਰਿਵਾਰ, ਸਿੱਖਾਂ ਦੇ ਪਰਿਵਾਰ। ਮੈਂ ਹੀ ਕਹਿ ਰਿਹਾ 15% ਆਬਾਦੀ ਸੀ ਸਾਡੇ ਹਿੰਦੂਆਂ ਦੀ, ਸਿੱਖਾਂ ਦੀ, ਅੱਜ ਉੱਥੇ 2% ਰਹਿ ਗਈ। ਉਹ 13% ਪਰਿਵਾਰ ਸਾਡੇ ਕਿੱਥੇ ਗਏ? ਜਿੰਦੇ ਵੀ ਹੈ ਕਿ ਮਾਰ ਦਿੱਤੇ ਗਏ?
ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk TV ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ।
ਸੋ ਕੁਝ ਦਿਨਾਂ ਬਾਅਦ ਹੀ ਇੱਕ ਫਿਲਮ ਲਾਂਚ ਹੋ ਰਹੀ ਹੈ। ਫਿਲਮ ਦਾ ਨਾਮ ਹੈਗਾ ਜੀ ਸ਼ਾਹਕੋਟ, ਜਿਸ ਦੇ ਵਿੱਚ ਸਾਨੂੰ ਲੀਡ ਐਕਟਰ ਦੇ ਉੱਪਰ guru randhawa ਨਜ਼ਰ ਆ ਰਹੇ ਨੇ। ਉਹਦੀ ਪਹਿਲੀ ਪੰਜਾਬੀ ਫਿਲਮ ਜਿਹੜੀ ਆਪਾਂ ਕਹਿ ਸਕਦੇ ਹਾਂ ਉਹ ਦੇਖਣ ਨੂੰ ਮਿਲੇਗੀ। ਇਸੇ ਹੀ ਤਹਿਤ ਜਿਹੜਾ ਵਾ ਪੰਜਾਬੀ ਸਿਨੇਮਾ ਦੀ ਇਹ ਜਿਹੜੀ ਫਿਲਮ ਉਸ ਦਾ ਵਿਰੋਧ ਜਿਹੜਾ ਵਾ SHIV SENA ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ। ਕੀ ਕਾਰਨ ਹੈ, ਕਿਉਂ ਵਿਰੋਧ ਹੋ ਰਿਹਾ ਵਾ, ਇਹ ਸਾਰੀ ਜਾਣਕਾਰੀ ਅੱਜ ਗੱਲਬਾਤ ਜਿਹੜੀ ਆ ਅਸੀਂ ਇਸੇ ਹੀ ਤਹਿਤ ਕਰ ਲਾਂਗੇ। ਤੇ ਸਾਡੇ ਕੋਲੋਂ ਅੱਜ ਬੜੇ ਸੀਨੀਅਰ ਆਗੂ ਮੌਜੂਦ ਨੇ ਰਜੀਵ ਟੰਡਨ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਰਜੀਵ ਜੀ, ਕਿਵੇਂ ਦੇਖਦੇ ਹੋ ਫਿਲਮ ਦਾ ਵਿਰੋਧ ਕਿਉਂ ਹੋ ਗਿਆ, ਕੀ ਕਾਰਨ ਹੋ ਗਿਆ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਫਿਲਮ ਦਾ ਟ੍ਰੇਲਰ ਦੇਖਿਆ, ਬੜਾ ਪ੍ਰੇਮ ਆਇਆ ਉਹਨੂੰ ਪਾਕਿਸਤਾਨ ਦੇ ਨਾਲ, ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ, ਫਿਲਮ ਦੇ ਐਕਟਰ ਨੂੰ। ਫਿਲਮ ਦੇ ਵਿੱਚ ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ ਦੀ ਨਾਅਰੇਬਾਜ਼ੀ ਦਿਖਾਈ ਜਾਂਦੀ ਹੈ। ਮੇਰਾ ਤਾਂ ਇੱਕੋ ਹੀ ਕਹਿਣਾ ਹੈ, ਅਗਰ ਪ੍ਰੇਮ ਹੈਗਾ, ਅਗਰ ਫਿਲਮ ਦੇ ਪ੍ਰੋਡਿਊਸਰ ਨੂੰ, ਐਕਟਰ ਨੂੰ, ਡਾਇਰੈਕਟਰ ਨੂੰ ਪਾਕਿਸਤਾਨ ਇੰਨਾ ਹੀ ਪ੍ਰੇਮ ਹੈ, ਉਹਨੂੰ ਪਾਕਿਸਤਾਨ ਜਾ ਕੇ ਸ਼ਿਫਟ ਹੋ ਜਾਣਾ ਚਾਹੀਦਾ, ਆਪਣਾ ਕਾਰੋਬਾਰ, ਆਪਣੀ ਰਿਹਾਇਸ਼, ਆਪਣੀ ਕੋਠੀ ਪਾਕਿਸਤਾਨ ਲੈ ਕੇ ਚਲੇ ਜਾਣੀ ਚਾਹੀਦੀ ਹੈ।
ਰਜੀਵ ਜੀ, ਇਹੋ ਜਿਹਾ ਕੀ ਦੇਖ ਲਿਆ ਟ੍ਰੇਲਰ ਦੇ ਵਿੱਚ ਵੀ ਜਿਸ ਤੋਂ ਬਾਅਦ ਜਿਹੜਾ ਵਾ SHIV SENA ਪਰਿਵਾਰ ਨੇ ਉਹਦਾ ਜਿਹੜਾ ਵਾ ਤਗੜਾ ਵਿਰੋਧ ਕਰਨਾ ਸ਼ੁਰੂ ਕਰਤਾ?
ਮੈਂ ਕਹਿ ਤਾਂ ਰਿਹਾ, ਕਹਿੰਦੇ ਫਿਲਮ ਸ਼ਾਹਕੋਟ ਸੱਚੀ ਕਹਾਣੀ, ਸੱਚੀ ਪ੍ਰੇਮ ਗਾਥਾ। ਸੱਚੀਆਂ ਕਹਾਣੀਆਂ ਤਾਂ ਹੋਰ ਬਥੇਰੀਆਂ ਨੇ, ਉਹ 'ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਵੀ ਪਤਾ ਉਹ ਪਾਕਿਸਤਾਨ ਚੱਲਣ ਨਹੀਂ ਦੇਣੀ ਹੈ, ਇਸ ਕਰਕੇ ਇਹ ਫਿਲਮ ਤਾਂ ਬਣਾਈ ਜਾ ਰਹੀ ਹੈ ਪਾਕਿਸਤਾਨ ਦੇ ਐਕਟਰ ਲੈ ਕੇ, ਵੀ ਫਿਲਮ ਪੈਸਾ ਜਿੱਥੇ ਭਾਰਤ 'ਚ ਵੀ ਕਮਾਵੇ ਉਹ ਪਾਕਿਸਤਾਨ 'ਚ ਵੀ ਕਮਾਵੇ। ਸੱਚੀਆਂ ਕਹਾਣੀਆਂ ਹੋਰ ਬੜੀਆਂ ਨੇ। 1947 'ਚ ਜਦੋਂ ਦੇਸ਼ ਆਜ਼ਾਦ ਹੋਇਆ, ਸਾਡੇ ਉੱਥੇ ਹਿੰਦੂ ਸਿੱਖਾਂ ਦੀ ਆਬਾਦੀ 15% ਸੀਗੀ, ਅੱਜ 2% ਕਿਉਂ ਰਹਿ ਗਈ ਹੈ? ਸਵਾਲ ਹੈ ਨਾ। ਉਹ 13% ਦੀ ਜਿਹੜੀ ਆਬਾਦੀ ਹੈ ਉਹ ਜੀਵਤ ਵੀ ਹੈ ਕਿ ਮਾਰ ਦਿੱਤੀ ਗਈ? ਉਹਦੇ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਫਿਲਮ ਇਸ ਗੱਲ ਤੇ ਵੀ ਕਿਉਂ ਨਹੀਂ ਬਣਾਈ ਜਾਂਦੀ ਵੀ ਜਿਹੜੀਆਂ ਹਿੰਦੂਆਂ ਸਿੱਖਾਂ ਦੀਆਂ ਕੁੜੀਆਂ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਵਾ ਕੇ ਉਹਨਾਂ ਨੂੰ ਮੁਸਲਮਾਨ ਬਣਾ ਕੇ ਵਿਆਹ ਕਰਾਏ ਜਾਂਦੇ ਨੇ ਜ਼ਬਰਦਸਤੀ, ਉਹ ਕੁੜੀਆਂ ਦੇ ਹਾਲਾਤ ਕੀ ਨੇ, ਉਹਨਾਂ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਇਹ ਕਿਉਂ ਨਹੀਂ ਫਿਲਮ ਬਣਾਈ ਜਾਂਦੀ ਵੀ ਜਿਹੜਾ ਭਾਰਤ ਦੀ ਸੰਸਦ ਤੇ ਹਮਲਾ ਹੋਇਆ ਉਹ ਪਾਕਿਸਤਾਨ ਦੀ ਸ਼ਹਿ ਤੇ ਹੋਇਆ?
ਅੱਛਾ, ਇੱਕ ਕਾਰਨ ਆ, ਇਹ ਪਾਕਿਸਤਾਨ ਦੇ ਸਪੋਰਟ ਕਰਦੀ ਜੇ ਤੁਸੀਂ ਦੱਸ ਰਹੇ ਹੋ ਕਿ ਆਪਣਾ ਨਾਅਰੇਬਾਜ਼ੀ ਕੀਤੀ, ਉਸ ਕਰਕੇ ਵਿਰੋਧ ਕੀਤਾ ਜਾ ਰਿਹਾ ਕਿ ਜਾਂ ਕਾਰਨ ਕੋਈ ਹੋਰ ਹੈ?
ਦੋ ਹੀ ਕਾਰਨ, ਦੋਨੋਂ ਹੀ ਕਾਰਨ ਨੇ। ਮੈਂ ਤਾਂ ਕਹਿ ਰਿਹਾ ਸਾਫ਼ ਨਾ, ਸੱਚੀਆਂ ਕਹਾਣੀਆਂ, ਸ਼ਾਹਕੋਟ ਫਿਲਮ ਸੱਚੀ ਕਹਾਣੀ, ਸੱਚੀ ਕਹਾਣੀ ਕਹਿ ਰਹੇ ਨੇ, ਫਿਰ ਵੀ ਬੜੀ ਮੈਂ ਕਹਿੰਦਾ ਸੱਚੀ ਕਹਾਣੀ ਆ ਵੀ ਤਾਂ ਹੈ ਨਾ ਵੀ ਜਦੋਂ ਦੇਸ਼ ਆਜ਼ਾਦ ਹੋਇਆ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ ਜਾਂਦਾ, ਭਾਰਤ ਨੂੰ ਸਨਾਤਨ ਧਰਮ ਦੇ ਲੋਕਾਂ ਨੂੰ ਭਾਰਤ ਦਿੱਤਾ ਜਾਂਦਾ ਨਾ। ਜਿੰਨੇ ਮੁਸਲਮਾਨ ਹਿੰਦੁਸਤਾਨ 'ਚ ਰਹਿ ਗਏ ਸੀਗੇ ਉਹ ਤੋਂ 20 ਗੁਣਾ ਆਬਾਦੀ ਇਸ ਟਾਈਮ ਹਿੰਦੁਸਤਾਨ ਦੇ ਵਿੱਚ ਵਧੀ ਹੋਣੀ ਉਹਨਾਂ ਦੀ, ਮੁਸਲਮਾਨਾਂ ਦੀ ਵਧੀ ਕਿ ਨਹੀਂ ਵਧੀ? ਤੇ ਪਾਕਿਸਤਾਨ 'ਚ 15% ਸਾਡੇ ਹਿੰਦੂ ਸਿੱਖਾਂ ਦੀ ਆਬਾਦੀ ਸੀ, ਉਹ ਅੱਜ 2% ਕਿਉਂ ਰਹਿ ਗਈ? ਉਹ 13% ਲੋਕ ਕਿੱਥੇ ਗਏ ਨੇ? ਉਹ ਮੇਰੇ ਭਰਾ, ਉਹ ਮੇਰੇ ਪਰਿਵਾਰ, ਹਿੰਦੂਆਂ ਦੇ ਪਰਿਵਾਰ, ਸਿੱਖਾਂ ਦੇ ਪਰਿਵਾਰ ਕਿੱਥੇ ਨੇ? ਜਿੰਦੇ ਵੀ ਹੈ ਕਿ ਨੇ ਮਾਰ ਦਿੱਤੇ ਗਏ ਨੇ? ਉਹਨਾਂ ਤੇ ਫਿਲਮ ਕਿਉਂ ਨਹੀਂ ਬਣਦੀ?
ਅੱਛਾ, ਇੱਕ ਗੱਲ ਕਰੀਏ ਜੇ ਆਪਣਾ ਕਮੈਂਟ ਬਾਕਸ ਦੇ ਵਿੱਚ ਤੇ ਕੁਝ ਹੋਰ ਹੀ ਦੇਖਣ ਨੂੰ ਮਿਲਿਆ, ਲਗਾਤਾਰ ਤੁਹਾਡੇ ਵਿਰੋਧ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਉਹਦੇ ਵਿੱਚ ਇਹ ਕਿਹਾ ਜਾਂਦਾ ਵੀ ਇਹ ਕਿਤੇ ਨਾ ਕਿਤੇ ਫਿਲਮ ਹਿੱਟ ਹੋ ਜੂਗੀ ਜਾਂ ਕੰਟਰੋਵਰਸੀ ਦਾ ਕਹਿੰਦੇ ਇੱਕ ਬਹਾਨਾ ਜਿਹਾ ਬਣਾ ਲਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਲੋਕ ਨਾ ਬੜਾ ਕੁਝ ਕਹਿੰਦੇ ਨੇ, ਲੋਕ ਤਾਂ ਐਮਰਜੈਂਸੀ ਬਾਰੇ ਵੀ ਕਹਿੰਦੇ, ਐਮਰਜੈਂਸੀ ਦਾ ਵੀ, ਐਮਰਜੈਂਸੀ ਨੂੰ ਫਿਲਮ ਨੂੰ ਕੋਈ ਨਹੀਂ ਪੁੱਛਦਾ ਸੀਗਾ। ਮੈਂ ਤੁਹਾਡੇ ਤੇ ਟੌਪਿਕ ਕਰ ਦੇਣਾ, ਜਿਹੜੇ ਲੋਕ ਮੇਰੇ ਤੇ ਟਾਂਚਾ ਮਾਰਦੇ ਨੇ।
ਕਟਵਾਓਗੇ ਫਿਰ ਉਹ ਸੀਨ ਜਿਹੜੇ ਤੁਹਾਨੂੰ ਲੱਗਦਾ ਵੀ?
ਤਾਂ ਕਹਿ ਰਹੇ ਨਾ ਭਾਰਤ ਮੁਰਦਾਬਾਦ, ਜਿੱਥੇ ਨਾਅਰੇਬਾਜ਼ੀ ਹੋਵੇ ਸੀਨ ਕੱਟੇ ਜਾਣੇ ਚਾਹੀਦੇ ਆ।
ਤੇ ਜੇ ਨਹੀਂ ਕੱਟਦੀ, ਮੰਨ ਲਓ ਸੈਂਸਰ ਬੋਰਡ ਨਹੀਂ ਕੱਟਦੀ, ਤਾਂ ਕੋਈ ਕਾਰਵਾਈ ਫਿਰ ਕੀਤੀ ਜਾਏਗੀ ਜਾਂ ਫਿਲਮ ਲੱਗ ਜਾਂਦੀ ਆ?
ਥੀਏਟਰ ਦੇ ਅੰਦਰ ਵੜਕੇ ਫਿਲਮ ਵਿਰੋਧ ਕਰਕੇ ਬੰਦ ਕਰਾਈ ਜਾਏਗੀ।
ਤੇ ਜੇ ਮੰਨ ਲਓ ਸੀਨ ਲੱਗ ਜਾਂਦੇ ਨੇ ਆਪਣਾ, ਕੀ ਪਤਾ ਕਿੱਥੇ ਕਿੱਥੇ ਲਾਂਚ ਹੋ ਜਾਣੀ ਉਹ ਫਿਲਮ, ਕਿੰਨੇ ਕਿੰਨੇ ਦੇਖਣੀ ਆ?
ਜਦੋਂ ਦੋ ਚਾਰ ਸ਼ਹਿਰਾਂ ਦੇ ਵਿੱਚ ਥੀਏਟਰਾਂ ਦੇ ਅੰਦਰ ਵੜਕੇ ਸ਼ਿਵ ਸੈਨਿਕਾਂ ਨੇ ਵਿਰੋਧ ਕੀਤਾ, ਭਾਰਤ ਦੇ ਲੋਕਾਂ ਨੇ ਵਿਰੋਧ ਕੀਤਾ, ਤਾਂ ਆਪਣੇ ਫਿਲਮ ਬੰਦ ਕਰਨੀ ਪੈ ਜਾਂਦੀ ਹੁੰਦੀ ਹੈ ਜੀ।
ਨਹੀਂ, ਫਿਲਮ ਦੇ ਨਾਲ ਗੁੱਸਾ ਵਾ ਕਿ ਜਾਂ ਉਹਨਾਂ ਸੀਨਾਂ ਦੇ ਨਾਲ ਗੁੱਸਾ ਵਾ?
ਉਹਨਾਂ ਸੀਨਾਂ ਤੇ ਗੁੱਸਾ। ਫਿਲਮ ਇਹਨਾਂ ਨੇ ਪੈਸਾ ਕਮਾਉਣਾ, ਐਕਟਰਾਂ ਨੇ, ਪ੍ਰੋਡਿਊਸਰਾਂ ਨੇ, ਡਾਇਰੈਕਟਰਾਂ ਨੇ ਪੈਸਾ ਕਮਾਉਣਾ, ਬਣਾਉਣ, ਕੋਈ ਇਤਰਾਜ਼ ਨਹੀਂ ਹੈ, ਪਰ ਭਾਰਤ ਮੁਰਦਾਬਾਦ ਕਿਉਂ? ਭਾਰਤ ਦੀ ਧਰਤੀ ਦੇ ਉੱਤੇ ਹੀ
ਇਹ ਕਿਆ ਟ੍ਰੇਲਰ ਦੇ ਵਿੱਚ ਇਹ ਕਿਹਾ ਹੋਇਆ ਰਜੀਵ ਜੀ?
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਨਾ ਸਾਫ਼, ਭਾਰਤ ਮੁਰਦਾਬਾਦ ਨਾਅਰੇਬਾਜ਼ੀ ਕੀਤੀ ਗਈ ਹੈ ਜਦੋਂ ਭਾਰਤ ਦਾ ਲੜਕਾ ਗਲਤੀ ਨਾਲ ਪਾਕਿਸਤਾਨ ਚਲੇ ਜਾਂਦਾ, ਉਹਨੂੰ ਪ੍ਰੇਮ ਹੋ ਜਾਂਦਾ, ਉੱਥੇ ਦੀਆਂ ਭਾਵਨਾ ਲੋਕਾਂ ਦੀ ਦਿਖਾਈ ਜਾਂਦੀਆਂ ਨੇ, ਠੀਕ ਹੈ ਨਾ।
ਜੀ।
ਇੱਕ ਸਾਡਾ ਸਰਬਜੀਤ ਵੀ ਗਿਆ ਸੀਗਾ, ਗਲਤੀ ਨਾਲ ਬਾਰਡਰ ਟੱਪ ਕੇ ਪਾਕਿਸਤਾਨ ਚਲਾ ਜਾਂਦਾ, ਉਹ ਤਾਂ ਉਹਦਾ ਜਿੰਦਾ ਵੀ ਵਾਪਸ ਨਹੀਂ ਆਉਂਦਾ, ਆਉਂਦਾ ਕਿ ਜਾਂਦਾ? ਉਹ ਤਾਂ ਜਿੰਦਾ ਵੀ ਵਾਪਸ ਨਹੀਂ ਆਉਂਦਾ, ਉਹਨੂੰ ਅੱਤਵਾਦੀ ਬਣਾ ਕੇ ਉਹਨੂੰ ਜੇਲ੍ਹਾਂ 'ਚ ਰੱਖ ਦਿੱਤਾ ਜਾਂਦਾ ਵਾ। ਸਾਡੇ ਲੋਕਾਂ ਨੂੰ ਉੱਥੇ ਕੀ ਕੀਤਾ ਜਾਂਦਾ? ਮੈਂ ਤਾਂ ਕਹਿੰਦਾ ਉਹ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਸਰਬਜੀਤ ਦੇ ਉੱਤੇ ਫਿਲਮ ਕਿਉਂ
ਬਣੀ ਸੀ? ਐਸ਼ਵਰਿਆ ਰਾਏ ਨੇ ਬਣਾਈ ਸੀ, ਉਹ ਬਾਲੀਵੁੱਡ ਦਾ ਟਾਈਪ ਬਣੀ ਸੀ।
ਕਿਉਂ ਨਹੀਂ ਫਿਲਮ ਬਣਾਈ ਜਾਂਦੀ ਸਾਡੀ? ਇਹ ਕਿਉਂ ਨਹੀਂ ਫਿਲਮ ਬਣਾਈ ਜਾਂਦੀ ਜਿਹੜਾ ਪਾਕ ਪੰਜਾਬ 'ਚ ਜਿਹੜਾ ਅੱਤਵਾਦ ਰਿਹਾ 1980 ਤੋਂ ਲੈ ਕੇ 1992 ਦੇ ਵਿੱਚ, ਉਹ ਨੀਰਾ ਦਾ ਨੀਰਾ ਪਾਕਿਸਤਾਨ ਦੀ ਦੇਣ ਰਿਹਾ।
ਕਈ ਰਜੀਵ ਜੀ, ਕਈ ਫਿਲਮਾਂ ਇਸੇ ਵਿਸ਼ੇ ਨਾਲ, ਜਿਸ ਇਸ ਵਿਸ਼ੇ ਨਾਲ ਸੰਬੰਧਿਤ ਵਾ ਕਿ ਜਾਂ ਉਹਨਾਂ ਨੇ ਨਾਰਾ ਲਗਾ ਦਿੱਤਾ, ਉਹ ਸੀ ਸੀਨ ਆਪਣਾ।
ਮੈਂ ਕੀ ਕਹਿ ਰਿਹਾ, ਐ ਤਾਂ ਮੈਂ ਨਾ ਗਦਰ, ਜੋ ਸਨੀ ਦਿਓਲ ਨੇ ਗਦਰ ਵੀ ਬਣਾਈ, ਮੈਂ ਬੜੀ ਦੇਖਣ ਗਿਆ, ਭਾਵੁਕ ਹੋ ਕੇ ਦੇਖਣ ਗਿਆ ਵੀ ਸਨੀ ਦਿਓਲ ਨੂੰ ਬੜਾ ਦੇਸ਼ ਨਾਲ ਪ੍ਰੇਮ ਹੈ, ਭਾਰਤ ਦੇ ਲੋਕਾਂ ਨਾਲ ਬੜਾ ਪ੍ਰੇਮ ਹੈ। ਪਰ ਜਦੋਂ ਗੁਰਦਾਸਪੁਰ ਦਾ ਸਾਂਸਦ ਬਣਿਆ ਨਾ, ਲੋਕਾਂ ਨੇ ਲੱਖਾਂ ਵੋਟ ਪਾ ਕੇ ਉਹਨੂੰ ਸਾਂਸਦ ਬਣਾਇਆ, ਜਿਤਾਇਆ, ਤਾਂ ਉਦੋਂ ਸਮਝ ਆਈ ਵੀ ਇਹਨਾਂ ਨਾਲ ਐਕਟਰਾਂ ਨੂੰ ਸਿਰਫ ਪੈਸੇ ਤੋਂ ਮਤਲਬ ਹੈ। ਗੁਰਦਾਸਪੁਰ ਦੇ ਲੋਕਾਂ ਨੇ, ਗੁਰਦਾਸਪੁਰ ਦੇ ਲੋਕਾਂ ਨੇ ਉਹਦੇ ਲਈ ਜੀਨ ਜਾਨ ਲਈ ਆਪਣਾ ਕਾਰੋਬਾਰ ਬੰਦ ਰੱਖਿਆ, ਉਹਨਾਂ ਲੋਕਾਂ ਦੇ ਫੋਨ ਨਹੀਂ ਚੱਕਦਾ।
ਲੋਕਾਂ ਦਾ ਹੁਣ ਕਿੱਦਾਂ?
ਉੱਥੇ ਫਿਲਮਾਂ ਦਾ ਨਲਕੇ ਬੜੇ ਕੱਢਦੇ, ਪਰ ਗੁਰਦਾਸਪੁਰ 'ਚ ਇੱਕ ਨਲਕਾ ਨਹੀਂ ਲਵਾਇਆ ਉਹਨੇ ਬੰਦੇ ਨੇ।
ਅੱਛਾ, ਤੁਸੀਂ ਇਕੱਲੇ ਆਏ ਹੋ, ਹੋਰ ਕਾਫੀ ਸੰਗਠਨ ਜਾਂ ਕਾਫੀ ਆਪਣਾ ਇਹੋ ਜਿਹੇ ਆਪਣਾ ਭਾਈਚਾਰੇ ਸੀ ਆਪਣਾ, ਹਨਾ, ਉਹ ਕਿਉਂ ਨਹੀਂ ਨਾਲ ਆਏ ਆਪਣਾ? ਤੁਸੀਂ ਫਿਰ ਕਿਉਂ ਆਏ?
ਮੇਰੇ ਭਾਵ ਨੇ, ਮੇਰੇ ਸੰਗਠਨ ਦੇ ਭਾਵ ਨੇ, ਮੇਰੇ ਬਲਦੇਵ ਭਾਰਦਵਾਜ ਦੇ ਭਾਵ ਨੇ, ਮੇਰੇ ਜਤਿੰਦਰ ਸ਼ਰਮਾ ਜੀ ਦੇ ਭਾਵ ਨੇ, ਮੇਰੇ ਟੀਟੂ ਬਾਕਸਰ ਦੇ ਭਾਵ ਨੇ, ਸੁਮਨ ਜਸੂਜੇ ਦੇ ਭਾਵ ਨੇ, ਮੇਰੇ ਇਹਨਾਂ ਦੋਸਤਾਂ ਮਿੱਤਰਾਂ ਦੇ ਸੈਨਿਕਾਂ ਦੇ ਭਾਵ ਨੇ, ਕਿਸੇ ਦੇ ਭਾਵ ਨਹੀਂ ਹੋ ਸਕਦੇ।
ਅੱਛਾ, ਮੰਨ ਲਓ ਉਹ ਆਪਾਂ ਜੰਗ ਦੇ ਮੈਦਾਨ 'ਚ ਉਤਰੇ ਹਾਂ, ਇੱਕ ਸਵਾਲ ਆਪਾਂ ਐਡ ਕਰ
ਮੇਰੇ ਭਾਵ ਇਹ ਜਗੇ ਨੇ ਵੀ ਸੱਚੀ ਆਧਾਰਿਤ ਫਿਲਮ ਕਹਿ ਰਹੇ ਨੇ, ਸ਼ਾਹਕੋਟ ਸੱਚੀ ਕਹਾਣੀ, ਸੱਚੀ ਪ੍ਰੇਮ ਗਾਥਾ। ਮੇਰਾ ਪ੍ਰੇਮ ਤਾਂ ਮੇਰੇ ਭਾਈਆਂ ਨਾਲ ਵੀ ਸੀਗਾ ਨਾ, ਜਿਹੜੇ ਹਿੰਦੂ ਪਰਿਵਾਰ ਉੱਥੇ ਪਾਕਿਸਤਾਨ ਰਹਿੰਦੇ ਸੀਗੇ। ਤੁਹਾਡਾ
ਇਕੱਲਾ ਹਿੰਦੂਆਂ ਨਾਲ ਕਿ ਸਾਰੇ ਭਾਈਚਾਰੇ ਨਾਲ?
ਤੁਹਾਡਾ ਵੀ ਪ੍ਰੇਮ ਹੋਊਗਾ ਸਿੱਖ ਪਰਿਵਾਰਾਂ ਨਾਲ।
ਮੇਰਾ ਸਾਰਿਆਂ ਨਾਲ ਹੀ ਹੈ ਜੀ, ਚੌਵਾਂ ਨਾਲ ਹੀ, ਚੌਵਾਂ ਨਾਲ ਹੀ।
ਚੌਵਾਂ ਨਹੀਂ ਹੋਊਗਾ ਨਾ। ਉੱਥੇ ਮਾਰੇ ਲੱਭੇ ਤਾਂ ਉੱਥੇ ਗੈਪ ਕਿਹੜੇ ਹੋਏ ਨੇ?
ਨਹੀਂ, ਉੱਥੇ ਸਿੱਖ ਪਰਿਵਾਰਾਂ ਦੇ ਵੀ ਕਤਲੇਆਮ ਹੋਏ, ਉਹਨਾਂ ਨਾਲ ਵੀ ਹੈਗਾ ਪ੍ਰੇਮ।
ਗੈਪ ਕਿਹੜੇ ਹੋਏ ਨੇ? ਹਿੰਦੂਆਂ ਦੇ ਪਰਿਵਾਰ, ਸਿੱਖਾਂ ਦੇ ਪਰਿਵਾਰ। ਮੈਂ ਕਹਿ ਰਿਹਾ 15% ਆਬਾਦੀ ਸੀ ਸਾਡੇ ਹਿੰਦੂਆਂ ਦੀ, ਸਿੱਖਾਂ ਦੀ।
ਅੱਜ ਉੱਥੇ 2% ਰਹਿ ਗਈ, ਉਹ 13% ਪਰਿਵਾਰ ਸਾਡੇ ਕਿੱਥੇ ਗਏ, ਜਿੰਦੇ ਵੀ ਹੈ ਕਿ ਮਾਰ ਦਿੱਤੇ ਗਏ?
ਅੱਛਾ, ਇੱਕ ਸਵਾਲ ਆਪਣਾ, ਜਨਤਾ ਕਹਿ ਰਹੀ ਹੈ ਵੀ ਆਪਣਾ ਜੇ ਮੰਨ ਲਓ ਇੱਕ ਕਹਿੰਦੇ ਆਪਾਂ ਜੰਗ ਦੇ ਮੈਦਾਨ 'ਚ ਉਤਰੇ ਹਾਂ, ਉਹ ਮੈਦਾਨ ਫਿਰ ਫਤਿਹ ਕਰਨਾ ਹੁੰਦਾ ਆਪਣਾ। ਮੁੱਦਾ ਤੁਹਾਡਾ ਇਹ ਆ ਵੀ ਆਪਾਂ ਜਿਹੜੇ ਸਵਾਲ ਜਿਹੜੇ ਸੀ ਕਿ ਉਹ ਜਿਹੜਾ ਜਿੰਦਾਬਾਦ ਦੇ ਨਾਅਰੇ ਲਾਏ ਗਏ, ਜੇ ਉਹ ਸੀਨ ਨਹੀਂ ਕਰਦੀ ਸੈਂਸਰ ਬੋਰਡ, ਫਿਰ ਤੁਸੀਂ ਕਿਹੜਾ ਵੱਡਾ ਐਕਸ਼ਨ ਕਰੋਗੇ?
ਬਿਲਕੁਲ, ਫਿਲਮ ਥੀਏਟਰ ਦੇ ਅੰਦਰ ਵੜਕੇ ਫਿਲਮ ਬੰਦ ਕਰਾਈ ਜਾਏਗੀ।
ਨਹੀਂ, ਉਹ ਤੇ ਆਪਾਂ ਦੋ ਚਾਰ ਕਰਵਾ ਦਾਂਗੇ ਨਾ, ਵਰਲਡ ਵਾਈਡ ਕੈਂਡ ਬਾਹਰ ਫੋਰਨ 'ਚ ਹੋ ਜਾਂਦੀ ਲੇਨ 'ਚ।
ਵਰਲਡ ਵਾਈਡ ਭਾਵੇਂ ਕਿਹੜੀ ਵਰਲਡ ਵਾਈਡ? ਪੰਜਾਬ ਦੀ ਫਿਲਮ ਪੰਜਾਬ ਦੇ ਲੋਕ ਹੀ ਦੇਖਦੇ ਨੇ।
ਨਹੀਂ, ਬਾਹਰ ਵੀ ਦਿਲ ਦੀ, ਬਾਹਰ ਵੀ ਚੱਲਦੀ ਜੋ।
ਫੋਰਨ 'ਚ ਚੱਲੀ ਜਾਵੇ, ਫੋਰਨ 'ਚ ਭਾਵੇਂ ਆਪਣੇ ਘਰ, ਉਹ ਭਾਵੇਂ ਆਪਣੇ ਘਰ ਲਾ ਕੇ ਚਲਾਈ ਜਾਵੇ।
ਪਰ ਉਹ ਸ਼ਾਰਟ ਕਿੱਦਾਂ ਕਰਵਾਵਾਂਗੇ? ਨਹੀਂ, ਉਹ ਫਿਰ ਸ਼ਾਰਟ ਉਹ ਆਪਾਂ ਪਹੁੰਚਾਉਣੇ ਨਹੀਂ ਨਾ, ਆਪਾਂ ਉਹਨੂੰ ਰੋਕਣਾ ਵਾ ਨਾ।
ਗੱਲ ਮੈਂ ਕੀ ਕਹਿ ਰਿਹਾ, ਇਹਨਾਂ ਦਾ ਸਿਰਫ ਮਕਸਦ ਕੀ ਹੈ?
ਹਾਂਜੀ।
ਪੈਸਾ ਕਮਾਉਣਾ।
ਹੂੰ
ਜਦੋਂ ਥੀਏਟਰ 'ਚ ਫਿਲਮਾਂ ਹੀ ਬੰਦ ਹੋ ਗਈਆਂ ਤੇ ਪੈਸਾ ਕਿੱਥੋਂ ਕਮਾਉਣਗੇ?
ਹੂੰ
ਫਿਲਮ ਬਣਾਉਣ ਤੋਂ ਬਾਅਦ ਸੋਚਾਂਗੇ ਨਾ ਅਗਲੀ ਵਾਰੀ।
ਤੇ ਜੇ ਮੰਨ ਲਓ ਅੱਗੇ ਕੋਈ ਹੋਰ ਇਦਾਂ ਦੀ ਫਿਲਮ ਆਉਂਦੀ ਉਹਦੇ ਉੱਤੇ ਪਰ ਫੇਰ ਪਰਿਵਾਰ ਇਦਾਂ ਹੀ ਕਰ।
ਮੈਂ ਸਾਫ਼ ਕਹਿ ਰਿਹਾ ਨਾ ਵੀ ਭਾਰਤ ਦੀ ਧਰਤੀ ਉੱਤੇ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਹੂੰ ਹੂੰ
ਸੈਂਸਰ ਨੂੰ ਚਾਹੀਦਾ ਐਸੀ ਫਿਲਮਾਂ ਤੇ ਬੈਨ ਲਾਵੇ। ਜ਼ਰੂਰੀ ਨਹੀਂ ਵੀ ਇਹ ਫਿਲਮ ਸ਼ਾਹਕੋਟ ਹੈ, guru randhawa ਦੀ ਫਿਲਮ ਹੈ ਤਾਂ ਮੰਨਣਾ।
ਹੂੰ
ਐਸੀ ਕੋਈ ਵੀ ਫਿਲਮ ਹੈ ਜਿਹਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਜਾਂਦੀ, ਉਹ ਫਿਲਮਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ।
ਤੇ ਅਗਰ ਇਸ ਤੋਂ ਬਾਅਦ ਮੰਨ ਲਓ ਤੁਸੀਂ ਦੇਖਿਆ ਸ਼ਾਟ ਨਹੀਂ ਕੱਟੇ, SHIV SENA ਨੇ ਦੇਖਿਆ ਕਿ ਸ਼ਾਟ ਨਹੀਂ ਕੱਟੇ, ਫਿਰ ਉੱਥੇ ਬਾਹਰ ਉਸੇ ਸਿਨੇਮਾ ਘਰਾਂ ਦੇ ਬਾਹਰ ਹੰਗਾਮਾ ਹੋਏਗਾ ਕਿ ਜਾਂ ਫਿਰ ਸਾਰਿਆਂ ਨੂੰ ਕਹੇਗਾ ਵੀ ਇਕਜੁੱਟ ਹੋਈਏ ਵੱਖ-ਵੱਖ ਸਿਨੇਮਾ ਘਰਾਂ ਦੇ ਬਾਹਰ?
ਨਹੀਂ ਨਹੀਂ ਨਹੀਂ, ਅੰਦਰ ਵੜਕੇ ਫਿਲਮ ਦੇਖਣ ਜਾਵਾਂਗੇ ਜਿਸ ਦਿਨ, ਅਗਰ ਉੱਥੇ ਭਾਰਤ ਵਿਰੋਧੀ ਨਾਅਰੇਬਾਜ਼ੀ, ਉੱਥੇ ਹੀ ਵਿਰੋਧ ਕੀਤਾ ਜਾਏਗਾ, ਉੱਥੇ ਹੀ ਬੰਦ ਕਰਾਈ ਜਾਏਗੀ।
ਹੂੰ ਤੇ ਪਰ ਸੈਂਸਰ ਨੂੰ ਕਿਹਾ ਨਹੀਂ ਵੀ ਆਪਣਾ ਸੀਨ ਹੀ ਕੱਟ ਦਿੱਤੇ ਜਾਣ ਜਿੱਦਾਂ ਐਮਰਜੈਂਸੀ ਦੇ ਕੱਟੇ ਸੀ?
ਲੈਟਰਾਂ ਪਾਈਆਂ ਅਸੀਂ ਲੋਕਾਂ ਨੇ, ਲਿਖਿਆ।
ਆਇਆ ਕੋਈ ਮੈਸੇਜ ਉਹਨਾਂ ਦਾ?
ਨਹੀਂ ਆਇਆ ਕੋਈ ਮੈਸੇਜ। ਅਸੀਂ ਲਿਖਿਆ ਸਾਰੇ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਲਿਖਿਆ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਲਿਖਿਆ, ਸਭ ਨੂੰ ਲੈਟਰਾਂ ਕੱਢੀਆਂ ਵੀ ਇਸ ਫਿਲਮ ਦੇ ਉੱਤੇ ਜਿਹੜੇ ਸੀਨ ਨੇ, ਭਾਰਤ ਵਿਰੋਧੀ ਸੀਨ ਨੇ, ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ।
ਅੱਛਾ, ਪੰਜਾਬ ਵੀ ਆ ਸਾਡਾ, ਇੰਡੀਆ ਵੀ ਆ, ਭਾਰਤ ਵੀ ਆ, ਉਹ ਵੀ ਚਾਹੁੰਦਾ ਵੀ ਆਪਾਂ ਜਿਹੜਾ ਵਾ ਉਧਰ ਵੀ ਕੁਝ ਚੰਗੇ ਲੋਕ ਨੇ ਜਾਂ ਉਧਰ ਪਾਕਿਸਤਾਨ 'ਚ ਗਲਤ ਕੌਣ ਨੇ ਜਿਹੜੇ ਆਪਣਾ ਚੰਦ ਬੰਦੇ ਜਿਹੜੇ ਗਲਤ ਬੈਠੇ?
ਚੰਗੇ ਲੋਕ ਤਾਂ ਹੈਗੇ ਨੇ, ਪਰ ਸਰਕਾਰਾਂ ਚੰਗੀਆਂ ਨਹੀਂ। ਉੱਥੇ ਦੀ ਫੌਜ ਦੀ ਜਿਹੜੀ ਪਾਲਿਸੀ ਉਹ ਚੰਗੀ ਨਹੀਂ ਹੈਗੀ।
ਹੂੰ
ਅਗਰ ਉਹਨਾਂ ਦੀ ਸਰਕਾਰਾਂ ਚੰਗੀਆਂ ਹੁੰਦੀਆਂ, ਉੱਥੇ ਆਟਾ 200 ਰੁਪਏ ਕਿੱਲੋ ਨਾ ਹੁੰਦਾ, ਉੱਥੇ ਪਿਆਜ਼ 100 ਰੁਪਏ ਕਿੱਲੋ ਨਾ ਹੁੰਦਾ, ਉੱਥੇ ਚਾਵਲ 150 ਰੁਪਏ ਕਿੱਲੋ ਨਾ ਹੁੰਦਾ, ਉੱਥੇ ਜਿਹੜੀ ਮਹਿੰਗਾਈ ਆ ਉਹ ਆਸਮਾਨ 'ਤੇ ਨਾ ਹੁੰਦੀ।
ਹੂੰ ਹੂੰ ਹੂੰ
ਅਗਰ ਉੱਥੇ ਸਰਕਾਰਾਂ ਚੰਗੀਆਂ ਹੁੰਦੀਆਂ, ਭਾਰਤ ਉਹਨਾਂ ਦੀ ਪੂਰਤੀ ਕਰਦਾ ਕਿ ਨਾ ਕਰਦਾ?
ਅੱਛਾ, ਹੋਰ ਵੀ ਕਈ ਅਹਿਮ ਮੁੱਦੇ ਨੇ, ਜਿੱਦਾਂ ਇੰਡੀਆ ਵਿੱਚ ਤਾਂ ਕਾਫੀ ਮੁੱਦੇ ਇਸ ਟਾਈਮ ਐਕਟਿਵ ਨੇ ਆਪਣਾ, ਉਹਨਾਂ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਹੋਣੀ ਚਾਹੀਦੀ ਆਪਣਾ ਰਜੀਵ ਜੀ, ਜਿੱਦਾਂ ਚਾਹੀਦਾ ਆਪਣਾ ਕੋਈ ਅੱਗੇ ਨਹੀਂ ਆਉਣ ਡਿਆ ਆਪਣਾ, ਉਹ ਮੁੱਦੇ ਰੁਕੇ ਹੋਏ ਨੇ, ਬੜੇ ਮਸਲੇ ਲੱਗੇ ਹੋਏ ਨੇ, ਚਾਹੀਦਾ SHIV SENA ਪਰਿਵਾਰ ਨੂੰ ਉਹ ਵੀ ਅੱਗੇ ਆ ਕੇ ਦੇਖਣੇ ਚਾਹੀਦੇ।
ਬਿਲਕੁਲ, SHIV SENA ਹਮੇਸ਼ਾ ਹੀ ਸਮੇਂ-ਸਮੇਂ 'ਤੇ ਦੇਸ਼ ਹਿੱਤ ਦੀ ਗੱਲ ਕਰਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ।
ਹੂੰ ਤੇ ਹੋਰ ਤੁਰੇ ਨਾਲ ਸੰਗਠਨ ਕਿਹਾ ਸੀ ਆਓ ਆਪਾਂ ਚੱਲੀਏ ਫਿਰ ਇਕਜੁੱਟ ਹੋਈਏ, ਕਿਉਂਕਿ ਕਿਸੇ ਦੀ ਸਾਂਝੀ ਗੱਲ ਆ।
ਅਸੀਂ ਆਪਣੇ ਭਾਵ ਰੱਖੇ ਆ ਜੀ, ਅਸੀਂ ਕਿਸੇ ਨੂੰ ਅਪੀਲ ਨਹੀਂ ਕੀਤੀ, ਅਸੀਂ ਭਾਵ ਰੱਖੇ ਆਪਣੇ ਲੋਕਾਂ ਅੱਗੇ ਭਾਵ ਰੱਖੇ ਆ ਵੀ ਸਰਕਾਰ ਅੱਗੇ ਭਾਵ ਰੱਖੇ ਆ ਵੀ ਐਸੀ ਫਿਲਮਾਂ ਉੱਤੇ ਬੈਨ ਲੱਗਣੀ ਚਾਹੀਦੀ ਹੈ।
ਹੂੰ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸੋ ਤੁਸੀਂ ਦੇਖਿਆ ਕਿ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਸੀ ਆਪਣਾ SHIV SENA ਦੇ ਸੀਨੀਅਰ ਆਗੂ ਰਜੀਵ ਟੰਡਨ ਜੀ ਨੇ ਕੀਤੀ। ਉਹਨਾਂ ਨੇ ਦੱਸਿਆ ਕਿ ਸਾਡਾ ਮੁੱਖ ਮਕਸਦ ਇਹੋ ਕਿ ਸ਼ਾਹਕੋਟ ਦੇ ਵਿੱਚ ਜੋ ਇਹਨਾਂ ਨੂੰ ਲੱਗਾ ਕਿ ਜੋ ਸੀਨ ਗਲਤ ਫਿਲਮਾਏ ਗਏ ਨੇ ਜਾਂ ਨਾਅਰੇਬਾਜ਼ੀ ਕੀਤੀ ਗਈ ਆ, ਉਸ ਦੇ ਉੱਪਰ ਜਿਹੜਾ ਵਾ ਪੂਰਨ ਤੌਰ ਤੇ ਰੋਕ ਲੱਗਣੀ ਚਾਹੀਦੀ ਆ। ਉਹ ਸੀਨ ਜਿਹੜੇ ਸੈਂਸਰ ਬੋਰਡ ਦੇ ਵੱਲੋਂ ਕਟਾਏ ਜਾਣੇ ਚਾਹੀਦੇ ਨੇ। ਅਗਰ ਇਹ ਸੀਨ ਨਹੀਂ ਕਟਾਏ ਜਾਂਦੇ ਤੇ ਕਹਿੰਦੇ ਅਸੀਂ ਜਿਸ ਦਿਨ ਸਿਨੇਮਾ ਘਰਾਂ ਦੇ ਵਿੱਚ ਫਿਲਮ ਵੇਖਾਂਗੇ, ਅਸੀਂ ਫਿਰ ਬਾਹਰ ਆ ਕੇ ਉਹਦਾ ਪੂਰਨ ਵਿਰੋਧ ਕਰਾਂਗੇ। ਹੁਣ ਦੇਖਣਾ ਇਹ ਹੋਏਗਾ ਕਿ ਜਦੋਂ ਇਹ ਫਿਲਮ ਲਾਂਚ ਹੁੰਦੀ ਹੈ ਕਿ ਸੈਂਸਰ ਬੋਰਡ ਵਾਕਿਆ ਸੀਨ ਕੱਟਦੀ ਹੈ ਕਿ ਜਾਂ ਇਹਨਾਂ SHIV SENA ਪਰਿਵਾਰ ਦੇ ਵੱਲੋਂ ਬਾਹਰ ਆ ਕੇ ਨਾਅਰੇਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਜਾਂ ਕੋਈ ਐਕਸ਼ਨ ਵੱਡਾ ਉਹ ਲਿਆ ਜਾਂਦਾ ਹੈ। ਹੁਣ ਮੌਕੇ ਤੇ ਹੀ ਦੇਖਣਾ ਹੈਗਾ ਕਿ ਇਹੋ ਜਿਹਾ ਕੀ ਸਿਸਟਮ ਜਿਹੜਾ ਵਾ ਜਾਂ ਸੈਂਸਰ ਬੋਰਡ ਕੀ ਇਸ ਦਾ ਜਿਹੜਾ ਵੱਡਾ ਕਾਰਨ ਜਾਂ ਵੱਡਾ ਇਹਨਾਂ ਦੇ ਹੱਕ ਵਿੱਚ ਕੀ ਲੈ ਕੇ ਆਉਂਦੀ ਹੈ। ਸੋ ਇਦਾਂ ਦੀਆਂ ਖਬਰਾਂ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜਿਓ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Satnam Singh, Daily Desk TV Canada ਤੋਂ।